ਜਬਰ ਨਕਾਮੀ ਹੋਰ ਜਬਰ ਜਦੋਂ ਤੱਕ ਨਾ ਖੁਦੇ ਕਬਰ ਹਰ ਜ਼ਬਰ ਦੀ ਉਹ ਕਹਾਣੀ ਕਰਨਾ ਜ਼ਬਰ ਤੇ ਮੂੰਹ ਨਹੀਂ ਖਾਣੀ ਇਹ ਗੱਲਾਂ ਉਹਨਾਂ ਸੂਰਬੀਰ ਜੋਧਿਆਂ ਨੇ ਲਿਖੀਆਂ ਹੋਈਆਂ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇਹਨਾਂ ਦੇ ਸੰਘਰਸ਼ਾਂ ਦੀ ਖਾਤਰ ਲੋਕਾਂ ਦੀ ਖਾਤਰ ਸੰਘਰਸ਼ਾਂ ਦੇ ਵਿੱਚ ਸਾਰੀ ਜ਼ਿੰਦਗੀ ਲਾਈ ਭਗਵੰਤ ਮਾਰੇ ਵਰਗੇ ਅਨਾੜੀ ਮੁੱਖ ਮੰਤਰੀ ਇਹ ਗੱਲਾਂ ਜਾਣਦੇ ਵੀ ਕਿ ਅੱਜ ਤੱਕ ਦੁਨੀਆ ਦੇ ਇਤਿਹਾਸ ਦੇ ਵਿੱਚ ਜਬਰ ਕਰਨ ਵਾਲੇ ਰਹੇ ਨਹੀਂ ਤੇ ਸੰਘਰਸ਼ ਕਰਨ ਵਾਲੇ ਕਦੇ ਹਾਰੇ ਨਹੀਂ ਤੇ ਨਾ ਹੀ ਉਹ ਕਦੇ ਖਤਮ ਹੁੰਦੇ ਦੁਨੀਆ ਦਾ ਕੋਈ ਧਾਰਮਿਕ ਗ੍ਰੰਥ ਚੱਕ ਲਓ ਕਿਸੇ ਫਿਲਾਸਫਰ ਦਾ ਇਤਿਹਾਸ ਪੜ੍ਹ ਲਓ ਕਿਸੇ ਫਿਲਾਸਫੀ ਦੀ ਕਿਤਾਬ ਪੜ੍ਹ ਲਓ ਉਹਨਾਂ ਨੇ ਕਿਹਾ ਵੀ ਲੋਕਾਂ ਤੋਂ ਵੱਡਾ ਕਦੇ ਕੋਈ ਨਹੀਂ ਹੁੰਦਾ ਜੋ ਲੋਕ ਕਹਿੰਦੇ ਨੇ ਉਹ ਤੁਹਾਨੂੰ ਸੁਣਨੀ ਚਾਹੀਦੀ ਹੈ ਨਾ ਇਹ ਨਾ ਕੋਈ ਵੱਡਾ ਕੋਈ ਕਾਨੂੰਨ ਹੁੰਦਾ ਨਾ ਇਹ ਨਾ ਕੋਈ ਵੱਡੀ ਕੋਈ ਅਦਾਲਤ ਹੁੰਦੀ ਹੈ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦਾ ਕਿਸੇ ਕਿਸੇ ਬਾਗ ਦੀ ਬੂਲੀ ਹੈਗੀ ਇਹਨਾਂ ਦੇ ਸਾਹਮਣੇ ਤੇ ਸਾਨੂੰ ਮਾਨ ਸਾਹਿਬ ਮੋਜ ਨਾਲ ਹੀ ਕਹਿ ਜਾਂਦਾ ਹੈ ਕਿ ਵਿਕਾਸ ਨਹੀਂ ਹੋਣ ਦਿੰਦੇ ਤੂੰ ਮੈਨੂੰ ਇਹ ਗੱਸਾ ਲਹਿਰੇ ਦੇ ਵਿੱਚ ਇੱਕ ਕਿਸਾਨ ਦੀ ਭਾਉ ਮਾਫੀਆ ਜ਼ਬਰੇ ਜ਼ਮੀਨ ਨਪਰਿਆ ਸੀ ਤੇ ਉਹ ਤੇ ਉਸ ਕਿਸਾਨ ਦੀ ਗਰੀਬ ਕਿਸਾਨ ਦੀ ਮਦਦ ਵਾਸਤੇ ਕੀਰਤੀ ਕਿਸਾਨ ਜੁਨੀਆ ਦਾ ਆਗੂ ਨਿਰਪੈ ਸਿੰਘ ਨੇ ਆਵਾਜ਼ ਬੁਲੰਦ ਕੀਤੀ ਲੋਕਾਂ ਨੇ ਉਹਦੀ ਹਾਂ ਚ ਹਾਂ ਕੀਤੀ ਤੇ ਭਾਵੇਂ ਮਾਫੀ ਦੇ ਗੁੰਡਿਆਂ ਨੇ ਉਹਨੂੰ ਕੁੱਟ ਕੇ ਜੱਟਾ ਤੋੜਤੀਆ ਅਸੀਂ ਬੋਲੇ ਆ ਤੂੰ ਚੁੱਪ ਕਿਉਂ ਐਂ ਦੱਸ ਗਲਤ ਕਿਵੇਂ ਆਇਆ ਹੈਗਾ ਚਾਹ ਤੇ ਤੂੰ ਧਾਰੇ ਮਾਰਦਾ ਦਾਵੇ ਕਰਦਾ ਚਾਹ ਕੇ ਸਕੂਲ ਦੇ ਵਿੱਚ ਨੰਗੇ ਚਿੱਟੇ ਦਿਲਾਂ ਤੇਰੀ ਮੈਨੇਜਮੈਂਟ ਨੂੰ ਉਥੋਂ ਦੇ ਲੋਕਾਂ ਨੇ ਉਥੋਂ ਦੇ ਟੀਚਰਾਂ ਨੇ ਸ਼ਰਿਆਮ ਨੰਗੇ ਦਿਲ ਮੋਸਤਾ ਕੇ 12 ਲੱਖ ਰੁਪਇਆ ਮਹੀਨੇ ਦਾ ਹਰ ਮਹੀਨੇ ਤੇ ਇਹ ਘਾਪਲਾ ਕਰਦੇ ਨੇ ਤੇਰੇ ਡੀਸੀ ਦੀ ਲਿਖਤੀ ਰਿਪੋਰਟ ਆ ਗਈ ਦੱਸ ਤਾਂ ਉਥੇ ਕੀ ਕੀਤਾ ਤਾਂ ਟੀਚਰਾਂ ਨੂੰ ਕਹਿੰਦਾ ਤੂੰ ਉਸ ਬਾਤ ਇਹ ਚਾਰਾ ਗੁੰਦ ਜੇਲ੍ਹ ਤੋਂ ਕਰਨ ਦੇ ਕੋਲ ਆ ਅਸੀਂ ਉੱਥੇ ਬੋਲੇ ਆ ਤੂੰ ਚੁੱਪ ਕਿਉਂ ਐ ਬਈ ਆ ਖਾੜੇ ਦੇ ਵਿੱਚ ਆ ਜਾ ਤੂੰ ਬਾਇਓ ਗੈਸ ਪਲਾਂਟ ਲਾ ਰਹੇ ਹਾਂ ਲੋਕਾਂ ਦਾ ਇਤਰਾਜ਼ ਐ ਕਿ ਤੇਰੀ ਇਹ ਬਾਇਓ ਗੈਸ ਪਲਾਂਟ ਨੇ ਸਾਡਾ ਜਿਉਣਾ ਦੁੱਭਰ ਕਰ ਦੇਣਾ ਭੁੰਦਰੀ ਦਾ ਇਤਰਾਜ਼ ਐ ਚਾਰ ਪੰਜ ਪਿੰਡਾਂ ਦਾ ਹੋਰ ਲੁਧਿਆਣੇ ਚ ਇਤਰਾਜ਼ ਐ ਬਜਾਏ ਇਤਰਾਜ਼ ਸੁਣਦੇ ਬਜਾਏ ਉਹਨਾਂ ਦੀ ਗੱਲdel ਧਿਆਨ ਦੇਣ ਦੇ ਤੂੰ ਪੁਰਸੀ ਧੜਾਂ ਚਾੜ ਕੇ ਪਿੰਡ ਨੂੰ ਦੱਬ ਕੇ ਉਹਨਾਂ ਦੇ ਤੰਗੂ ਪੱਟ ਕੇ ਉਹਨਾਂ ਨੂੰ ਗਿਰਫਤਾਰ ਕਰਕੇ ਘੋਲ ਨੂੰ ਦੱਬਣਾ ਚਾਹੁੰਦਾ ਅਸੀਂ ਉੱਥੇ ਆਵਾਜ਼ ਬੁਲੰਦ ਕੀਤੀ ਐ 10 ਗਲਤ ਕੌਣ ਐ ਬਾਈ ਅਸੀਂ ਉਹਨਾਂ ਦੇ ਪੱਖ 'ਚ ਖੜੇ ਆ ਦੱਸ ਇੱਥੇ ਗਲਤ ਕੌਣ ਐ ਜਿਹੜਾ ਤੂੰ ਇਹ ਕਹਿ ਰਿਹਾ ਕਿ ਵਿਕਾਸ ਨਹੀਂ ਹੋਣ ਦਿੰਦੇ ਫਤਹਾ ਮੈਨੂੰ ਇਹ ਦੱਸੋ ਭਾਰਤ ਮਾਲਾ ਪ੍ਰੋਜੈਕਟ ਦੀਆਂ ਸੜਕਾਂ ਅਸੀਂ ਨੇ ਮੰਗੀਆਂ ਨੇ ਸਾਡੀ ਲੋੜ ਹੈ ਜਿਹੜੀਆਂ ਸੜਕਾਂ ਨਹੀਂ ਸਾਡੀ ਲੋੜ ਸੀ ਉਹ ਤਾਂ ਉਹਨਾਂ ਤੇ ਮਿੱਟੀ ਪਾ ਕੇ ਅਸੀਂ ਢੋਲ ਵਜਾ ਕੇ ਮਿੱਟੀ ਪਾ ਕੇ ਜ਼ਮੀਨਾਂ ਕਢਵਾ ਕੇ ਲੋਕਾਂ ਕੋਲ ਆਪ ਪਿੰਡਾਂ ਨੇ ਕੱਢੀਆਂ ਨੇ ਜਦੋਂ ਸਾਡੀ ਉਧਰ ਸੀ ਜਦੋਂ ਥੋਡੇ ਮੰਤਰੀ ਆਉਂਦੇ ਅਸੀਂ ਸਟੇਜਾਂ ਤੇ ਆ ਮੰਗ ਪੱਤਰ ਚ ਪੜਦੇ ਵੀ ਸਾਡੇ ਪਿੰਡ ਨੂੰ ਸੜਕ ਕੱਢ ਦਿਓ ਜਿਹੜੀਆਂ ਕਾਹਲੀ ਸਰਕਾਰ ਨੇ ਚਾਹ ਸੜਕਾਂ ਕੱਢੀਆਂ ਨੇ ਹਾਈਵੇ ਇਹਨਾਂ ਦਾ ਕੋਈ ਵਿਰੋਧ ਨਹੀਂ ਹੋਇਆ ਕੀਲੇ ਵੱਡ ਗਈਆਂ ਨੇ ਇਹਨਾਂ ਨੇ ਲੋਕਾਂ ਨੂੰ ਤਾਂ ਪੈਸੇ ਦੇ ਤੇ ਪੂਰੇ ਕੋਈ ਵਿਰੋਧ ਨਹੀਂ ਹੋਇਆ ਭਾਰਤ ਵਾਲਾ ਪ੍ਰੋਜੈਕਟੀਆਂ ਸੜਕਾਂ ਪੈਸਾ ਸੰਸਾਰ ਦੇ ਇੱਕ ਦਾ ਕਰਜ਼ਾ ਕੇਂਦਰ ਸਰਕਾਰ ਨੇ ਲਿਆ ਠੇਕਾ ਅਡਾਨੀਆਂ ਨੇ ਲਿਆ ਤੇ ਅਡਾਨੀਆਂ ਦੀ ਠੇਕੇਦਾਰੀ ਵਾਸਤੇ ਸਰਕਾਰ ਵੀ ਪਿੱਛੇ ਖੜੀ ਆ ਤੇ ਸਾਰਾ ਪ੍ਰਸ਼ਾਸਨ ਵੀ ਪਿੱਛੇ ਖੜਾ ਕਿਸਾਨ ਕੀ ਮੰਗ ਕਰਦੇ ਨੇ ਜੇ ਜੇ ਸਾਡੀ ਜ਼ਮੀਨ ਲੈਣੀ ਹੈ ਭਾਈ ਪੂਰੇ ਪੈਸੇ ਦਾ ਦੇ ਦਿਓ ਦੱਸ ਇੱਥੇ ਗਲਤ ਕੌਣਾ ਹੈ ਅਸੀਂ ਉਹਨਾਂ ਕਿਸਾਨਾਂ ਦੇ ਪਿੱਛੇ ਖੜੇ ਆ ਜਿਹੜੇ ਪੈਸੇ ਮੰਗਦੇ ਨੇ ਗੈਸ ਲਾਈਨ ਪਾਈਪਾਂ ਖੜੀਆਂ ਨੇ ਗੁਜਰਾਤ ਦੀ ਕੰਪਨੀ ਦਾ ਠੇਕ ਹੈ ਚੇਂਦਰ ਨੇ ਰਿਹਾ ਉਹ ਗੈਸ ਨਾਲ ਪਾਈਪ ਕਿਸਾਨਾਂ ਦੀ ਜ਼ਮੀਨ ਵਿੱਚੋਂ ਦੀ ਕੱਢ ਲਈ ਤੁਸੀਂ ਗੈਸ ਲਾਈਨ ਪਾਈਪ ਦੇ ਐਗਰੀਮੈਂਟ 'ਚ ਲਿਖਿਆ ਵੀ ਤੁਸੀਂ ਕੋਠਾ ਨਹੀਂ ਪਾ ਸਕਦੇ ਦਰਖਤ ਨਹੀਂ ਲਾ ਸਕਦੇ ਬੂਟੇ ਨਹੀਂ ਲਾ ਸਕਦੇ ਉਦਾਂ ਇੱਕ ਕਿਸਮ ਦੀ ਬੈਤ ਜਮੀਨ ਤੇ ਕਬਜ਼ੀ ਹੋ ਗਿਆ ਉਹ ਕਿਸਾਨ ਜ਼ਮੀਨ ਦੇ ਪੈਸੇ ਮੰਗਦੇ ਨੇ ਕੰਪਨੀ ਦੇਣ ਵਾਸਤੇ ਤਿਆਰ ਨਹੀਂ ਤੇਰਾ ਪ੍ਰਸ਼ਾਸਨ ਵੀ ਉਹਦੀ ਪਿੱਠ ਤੇ ਖੜਾ ਹੈ ਤੇ ਤੂੰ ਵੀ ਉਹਦੀ ਪਿੱਠ ਤੇ ਖੜਾ ਹੈ ਦੱਸ ਗਲਤ ਕੌਣ ਹੈ ਫਿਰ ਦੂਜੀ ਗੱਲ ਇਹ ਹੈ ਅੱਗੇ ਤੂੰ ਉਦੋਂ ਵੀ ਕਹਾਂ ਚਲਾ ਗਿਆ ਹੁਣ ਤੇਰਾ ਇਹ ਨਿਸ਼ਾਨਾ ਹੈ ਕਿ ਬੇਨਾਮੀਆ ਜ਼ਮੀਨਾਂ ਜਿੰਨੀਆਂ ਪੰਜਾਬ ਦੇ ਪੰਜਾਬ ਚ ਉਹ ਸਾਰੀਆਂ ਬੇਜਮ ਬੇਨਾਮੀਆਂ ਜ਼ਮੀਨਾਂ ਨੇ ਜਿਹੜੀਆਂ ਖੋ ਕੇ ਕਹਿੰਦੇ ਵੀ ਲੈਂਡ ਬੈਂਕ ਬਣਾਉਣਾ ਸਰਕਾਰ ਦੇ ਕੋਟੇ ਜਮਾ ਕਰਨੀਆਂ ਨੇ ਉਹ ਸਾਰੀਆਂ ਜ਼ਮੀਨਾਂ ਕਾਰਪੋਰੇਟ ਨੂੰ ਸਮਾਉਣੀ ਅਸੀਂ ਉਹਨੂੰ ਕਹਿ ਰਹੇ ਹਾਂ ਵੀ ਇਮਾਨ ਸਾਹਿਬ ਆਹ ਦੇਖ ਲਓ ਕਾਗਜ਼ ਅਸੀਂ 85 ਸਾਲ ਤੋਂ ਬਾਹਰ ਹਾਂ ਜੌਨ ਦੀ ਜ਼ਮੀਨ ਬਠੋਈ ਦੀ ਜ਼ਮੀਨ ਅਬੋਰ ਦੀ ਜ਼ਮੀਨ ਜਨੀਆਂ ਇਹ ਆ ਜਾ 7800 ਪਿੰਡ ਤੇ ਹੈ ਆ ਇੱਕ ਖੇੜੀ ਦਾ ਸਰਕਾਰ ਜ਼ਿਕਰ ਕਰਕੇ ਗਿਆ ਸਾਥੀ 700 ਏਕੜ 900 ਏਕੜ ਜ਼ਮੀਨ ਹੈ ਉਹ ਬੀੜੀ ਤੇ ਉਹਦਾ ਪਤਾ ਬੇਨਾਮੀ ਜ਼ਮੀਨ ਹੀ ਪਈ ਹੈ ਉਹਦਾ ਜ਼ਿਕਰ ਕਰਕੇ ਗਿਆ ਮੰਗਦਾ ਸਾਡੀ ਇਹ ਹੈ ਸੁਆਮੀਨਾਥ ਨੇ ਕਿਹਾ ਨੀਤੀ ਯੋਗ ਦੇ ਵਿੱਚ ਹੈ ਕਿ ਕਿਸਾਨਾਂ ਕੋਲੇ ਖੇਤੀ ਕਰਦੋਗੇ ਆ ਜ਼ਮੀਨਾਂ ਦੀ ਉਹਨਾਂ ਨੂੰ ਜ਼ਮੀਨਾਂ ਹੋਰ ਦਿਓ ਤਾਂ ਜਿਹੜੇ ਉਹਨਾਂ ਦੇ ਬੱਚੇ ਬਾਹਰ ਨੂੰ ਜਾ ਰਹੇ ਨੇ ਉਹ ਰੁਕ ਜਾਣਗੇ ਉਹ ਆਪਦੀ ਰੋਟੀ ਖਾਣਗੇ ਜਿਹੜਾ ਤੁਸੀਂ ਕਹਿੰਦੇ ਵੀ 80 ਕਰੋੜ ਲੋਕਾਂ ਨੂੰ ਅਸੀਂ ਅਨਾਜ ਦਿੰਨੇ ਆ ਫਰੀ ਜੇ ਭਾਈ ਜ਼ਮੀਨਾਂ ਤੁਸੀਂ ਇਹਨਾਂ ਲੋਕਾਂ 'ਚ ਵੰਡ ਦਿਓ ਜਿਹੜਾ ਆ ਅਨਾਜ ਦਾ ਭਾਰ ਚੱਕੀ ਫਿਰਦੇ ਹੋ ਤੁਸੀਂ ਇਹ ਤਾਂ ਮਜ਼ਦੂਰਾਂ ਨੂੰ ਦੇ ਦਿਓ ਜ਼ਮੀਨਾਂ ਛੋਟੇ ਆਪਦੇ ਅੰਕੜੇ ਕਹਿੰਦੇ ਨੇ ਕਿ ਪਾਉਣੇ 10 ਕਰੋੜ ਏਕੜ ਜਮੀਨ ਰਹੀ ਜੀ ਪਈ ਹੈ ਜਿਹੜੀ ਸਿਰਫ 40000 ਕਰੋੜ ਰੁਪਏ ਨਾਲ ਆਵਾਦ ਕੀਤੀ ਜਾ ਸਕਦੀ ਦੇ ਦਿਓ ਮਜ਼ਦੂਰਾਂ ਨੂੰ ਕਰਨਾਂਗੇ ਕਮਾਈ ਹੋਊ। ਪਾਲਣਗੇ ਆਪਣੇ ਬੱਚੇ। ਭੁੱਖ ਪੈਦਾਵਾਰ ਵੱਜੂਗੀ। ਤੇ ਕਿੰਨੇ ਲੋਕਾਂ ਨੂੰ ਰੋਜ਼ਗਾਰ ਮਿਲੂਗਾ। ਇਹਦਾ ਅਸੀਂ ਪੱਖ ਲੈ ਰਹੇ ਹਾਂ। ਤੂੰ ਇਹਦਾ ਵਿਰੋਧ ਖੜਨਾ ਹੈ। ਮਾਨ ਸਾਹਿਬ ਦੱਸ ਗਲਤ ਤੂੰ ਐ ਕਿ ਅਸੀਂ। ਤੂੰ ਖੜਾ ਕਿਉਂ ਹੈਂ ਤਸ? ਤੂੰ ਹੈਂ ਕਿ ਤੈ। ਹੁਣ ਤੂੰ ਮੈਂ ਸ਼ਬਦ ਗਲਤ ਨਾ ਵਰਦਾ। ਤੂੰ ਬਠੰਡੇ ਦੇ ਵਿੱਚ ਬੋਲਣਾ। ਕਿਤ ਕਿਸਾਨ ਧਰਲੇ ਵੇਚਦੇ ਤੂੰ ਬਖਿੰਡੇ ਦੇ ਵਿੱਚ ਬੋਲਿਆ ਇਹਨਾਂ ਦੇ ਵੱਡੇ ਵੱਡੇ ਰੈਸਟੋਰੈਂਟ ਇਹਨਾਂ ਨੇ ਜਿਦਾ ਦਾਇਦਾਤਾ ਬਣਾ ਲਈ ਇਹਨਾਂ ਨੇ ਪ੍ਰਾਪਰਟੀਆਂ ਬਣਾਈ ਪਰ ਆ ਵੀ ਐਂ ਦੱਸ ਤੂੰ ਕਿਸੇ ਇੱਕ ਕਿਸਾਨ ਲੀਡਰ ਨੂੰ ਫੜ ਕੇ ਅੰਦਰ ਕਰਕੇ ਨੱਥ ਘਾ ਦੇ ਤੇ ਸਾਕਤ ਕਰਦੇ ਲੋਕਾਂ ਨੂੰ ਵੀ ਇਹਦੇ ਕੋਲੇ ਇੰਨੀ ਪ੍ਰਾਪਰਟੀ ਬਣ ਗਈ ਆ ਇਹਨੇ ਧਰਲੇ ਦੇਸ਼ ਕੇ ਪ੍ਰਾਪਰਟੀ ਲਾ ਲਈ ਤੇਰੀ ਜਿਹੜੀ ਉਹ ਸਟੇਜ ਤੋਂ ਬੋਲੀ ਹੋਈ ਸਪੀਚ ਹੈ ਬਠਿੰਡੇ ਤੈਨੂੰ ਕਹਾਂ ਮੈਂ ਚੈਲੰਜ ਕਰਦਾ ਕਿਸਾਨ ਮੇਰੇ ਨਾਲ ਬਹਿ ਜਾ ਹੁਣ ਮੈਨੂੰ ਇਹ ਦੱਸ ਕਾਹਦੇ ਚ ਬਹਿ ਜਾਣ ਡਿਬੇਟ ਚ ਡਿਬੇਟ ਕੀ ਹੁੰਦੀ ਹੈ ਗੱਲਬਾਤ ਤਿੰਨ ਤਰੀਕ ਨੂੰ ਕੌਣ ਭੱਜਿਆ ਸੀ ਭਈ ਅਦਬ ਚੱਲ ਤਿੰਨ ਮਾਰਚ ਵਾਲਿਆਂ ਕੌਣ ਭੱਜਿਆ ਸੀ ਮੁੱਖ ਮੰਤਰੀ ਭਗਵੰਤ ਸਿੰਘ ਤੇਰੇ ਅਫਸਰशाही ਬਿਊਰੋਕ੍ਰੇਸੀ ਨੌਕਰ ਸ਼ਾਹਾਂ ਨੂੰ ਪੁੱਛ ਲੈ ਵੀ ਕੌਣ ਭੱਜਿਆ ਸੀ 8 ਮਾਰਚ ਦੀ ਕਿਸਾਨ ਭਵਨ ਦੀ ਮੀਟਿੰਗ ਦੇ ਵਿੱਚ ਤੇਰੀਆਂ ਕੁਰਸੀਆਂ ਸੀ ਅੱਖੀਆਂ ਸੀ ਝੜ। ਵੀ ਆ ਜਾ ਬੈਠ ਕੇ ਗੱਲ ਕਰ। ਆਇਆ ਕਿਉਂ ਨਹੀਂ? ਜੇ ਅਜੇ ਵੀ ਤੇਰਾ ਕੋਈ ਭਲੇਖ ਹੈ ਨਾ ਤੈਨੂੰ ਖੁੱਲਾ ਚੈਲੰਜ ਹੈ ਜੱਥੇ ਮਰਜੀ ਜਦੋਂ ਮਰਜੀ ਸੱਦ। ਪਰ ਅਸੀਂ ਆਏ ਨਹੀਂ ਆਉਂਦੇ ਜਿਵੇਂ ਤਾਂ ਪਹਿਲਾਂ ਵਿਰੋਧੀ ਪਾਰਟੀ ਨਾਲ ਕੀਤਾ ਸੀ। ਕਿ ਆਜੋ ਮੇਰੇ ਨਾਲ ਗੱਲ ਕਰ ਲਓ 1700 ਬਲੈਂਚਰ ਬਣਾ ਦੇ ਵੀ ਬਾਹਰਾਂ ਦੀ ਬੇਇੱਜ਼ਤੀ ਕਰ। ਅਸੀਂ ਵੀ ਪੱਕੇ ਪੈਰੀ ਜਾਵਾਂਗੇ ਜੇ ਤੂੰ ਆਏ ਕਰੇਗਾ। ਇੱਕ ਦਾ ਰਾਹ ਹੈਗਾ ਡਿਬੇਟਾ ਡਿਬੇਟ ਕਰਨੀ ਆ ਬੰਦੇ ਬਥਾਰਾ ਨਿਊਟਰਲ ਬੰਦੇ ਐਡਵੋਕੇਟ ਬਥਾਰਾ ਜੱਜ ਬਕਾਦਾ ਹਾਰਟ ਕੋ ਰਿਟਾਇਰਮੈਂਟ ਜੱਜ ਉਹ ਫੈਸਲਾ ਕਰ ਸਕਣਗੇ ਕੌਣ ਠੀਕ ਅਸੀਂ ਗਲਤ ਆ ਕਿ ਠੀਕ ਆ ਇਹਦਾ ਫੈਸਲਾ ਹੋਊਗਾ ਤੇ ਜੇ ਤੂੰ ਦੂਜੀ ਦੇਖ ਡਿਬੇਟ ਆਲੀ ਛੱਡਣੀ ਆ ਤੇ ਜ਼ਬਰ ਕਰਕੇ ਤਾਂ ਸਾਨੂੰ ਦੱਬਣਾ ਤਾਂ ਤੈਨੂੰ ਖੁੱਲੀ ਛੁੱਟੀ ਐ ਤੇ ਮੈਦਾਨ ਖੁੱਲੈ ਉਵੇਂ ਆ ਜਾ ਅਸੀਂ ਤੇਰੇ ਜ਼ਬਰਦਸਤ ਵਿਰੋਧ ਕਰਾਂਗੇ ਤੇ ਸਾਡਾ ਸਬਰ ਵੀ ਦੇ ਕੱਲਾ ਤੂੰ ਨਹੀਂ ਹੈ ਜਿਹੜੀ ਕੁਰਸੀ ਤੇ ਤੂੰ ਆਇਆ ਨਾ ਹੁਣ ਇਸ ਕੁਰਸੀ ਤੇ ਬਹੁਤ ਬਹਿ ਕੇ ਚਲੇਗੇ ਪਹਿਲਾਂ ਨਾ ਇਹ ਅੰਦੋਲਨ ਕਦੇ ਦਬੇ ਨੇ ਨਾ ਇਹਨਾਂ ਦੇ ਦਬਣ ਉਹਨਾਂ ਚਿਰ ਤੱਕ ਚੱਲਦੇ ਰਹਿਣਗੇ ਜਿੰਨਾ ਚਿਰ ਇਹ ਟੱਕੜशाही ਚੱਲਦੀ ਰਹੇ ਜਿੰਨਾ ਚਿਰ ਇਹ ਲੁੱਟ ਖਸੁੱਟ ਚੱਲਦੀ ਕੀ ਸਮਝਦਾ ਹੈ ਤੂੰ ਸਾਨੂੰ ਨਹੀਂ ਪਤਾ ਕਿਹੜੀ ਇੰਡਸਟਰੀ ਨੇ ਸਾਡਾ ਫਾਇਦਾ ਕਰਨਾ ਕਿਹੜੀ ਨੇ ਸਾਡਾ ਨੁਕਸਾਨ ਕਰਨਾ ਬਾਇਓ ਗੈਸ ਪੈਨ ਪਲੈਂਟ ਦਾ ਵਿਰੋਧ ਹੋਇਆ ਇਸ ਕਰਕੇ ਹੋਇਆ ਨਾ ਵੀ ਉਹ ਬਦਬੂ ਮਾਰਦੀ ਹੈ ਉੱਚ ਇਹ ਜੀ ਗੈਸ ਮੀਥੇਨ ਗੈਸ ਇਹ ਜੀ ਨਿਕਲ ਜਿਹੜੀ ਬ੍ਰੁਖਤਾ ਦਾ ਨੁਕਸਾਨ ਕਰਦੀ ਹੈ ਹੁਣ ਤੇਰੇ ਨਾਲ ਕਿਹੜੇ ਇਤਿਹਾਸ ਤੋਂ ਗੱਲ ਕਰੀਏ ਕਿਹੜੀ ਕਿਤਾਬ ਤੋਂ ਗੱਲ ਕਰੀਏ 2018 ਦੀ ਅਮਰਿੰਦਰ ਦੀ ਸਰਕਾਰ ਵੇਲੇ 8 ਸੈਕਟਰ ਚੰਡੀਗੜ੍ਹ ਦੇ ਵਿੱਚ ਇੱਕ ਜਰਮਨ ਦੀ ਕੰਪਨੀ ਆਈ ਜਿਹੜੀ ਪਰਾਲੀ ਦੇ ਮਸਲੇ ਦਾ ਹੱਲ ਕੱਢਣ ਵਾਸਤੇ ਸੱਟ ਆਈ ਉਹਨੇ ਬਹਿਸ਼ਦran ਨੇ ਗੱਲ ਕਹੀ ਕਿ ਪਰਾਲੀ ਸਾੜਨਾ ਵੀ ਗਲਤ ਪਰਾਲੀ ਨੂੰ ਜ਼ਮੀਨ ਦੇ ਵਿੱਚ ਬੋੜਨਾ ਵੀ ਗਲਤ ਇਹ ਦੋਨੇ ਕੰਮ ਹੀ ਖਰਾਬ ਨੇ ਜੇ ਸਾੜੋਗੇ ਤਾਂ ਵੀ ਇਹਦੇ ਵਿੱਚੋਂ ਮੀਥਨ ਗੈਸ ਹੈ ਜਿਹੜੀ ਬਹੁਤ ਖਤਰਨਾਕ ਹੈ ਮਨੁੱਖ ਵਾਸਤੇ ਉਹ ਹਾਨੀਕਾਰਕ ਜੇ ਇਹਨੂੰ ਜ਼ਮੀਨ 'ਚ ਦਬਕੇ ਗਾਲੋਗੇ ਮੀਥਨ ਗੈਸ ਫਿਰ ਵੀ ਉਹਦੇ ਵਿੱਚੋਂ ਨਿਕਲਦੀ ਹੈ ਉਹਨੇ ਜਿਹਨੂੰ ਦਬਕੇ ਮਾਰਨਾ ਫਿਰ ਜੇ ਇਹ ਬਿਮਾਰੀ ਦਾ ਹੱਲ ਕੱਢਣ ਵਾਸਤੇ ਤੂੰ ਆਹ ਕੁਝ ਕਰਦਾ ਤਾਂ ਝੋਨੇ ਦਾ ਬਦਲੀ ਦੇ ਦੇ ਫਿਰ ਤੂੰ ਤੈਨੂੰ ਐਡਾ ਹੈ ਜੇ ਨਾਲੇ ਪਾਣੀ ਬਾਜੂ ਨਾਲੇ ਅਸੀਂ ਬਾਜਾਂਗੇ ਅਸੀਂ ਕਦੋਂ ਮੰਗਿਆ ਸੀ ਤੇਰੇ ਕੋਲੋਂ ਝੋਨਾ ਭਾਈ ਤੇਰੇ ਪਰਬੂਆਂ ਨੂੰ ਪੁੱਛ ਲੈ ਉਹ ਦਿੱਲੀ ਵਾਲਿਆਂ ਨੂੰ ਪੁੱਛ ਲੈ ਉਹ ਨੀਤੀ ਜੋਗ ਵਾਲਿਆਂ ਨੂੰ ਪੁੱਛ ਲੈ ਝੋਨਾ ਤਾਂ ਸਾਡੀ ਫਸਲ ਹੀ ਨਹੀਂ ਸੀ ਭਾਈ ਝੋਨਾ ਤਾਂ ਦਿੱਕਤ ਤੁਸੀਂ ਸੰਭੋ ਐਥੇ ਤਾਂ 1200 ਮਿਮੀ بارش ਹੁੰਦੀ ਹੈ ਜੇ ਤੇਥੋਂ ਨਾ ਉੱਥੇ ਬੀਜਣਾ ਚਾਹੀਦਾ ਪੰਜਾਬ ਦਾ ਸਿਰਫ 500 ਐਮਐਮ ਪਾਣੀ ਦੇ ਵਿੱਚ ਤੁਸੀਂ ਝੋਨਾ ਸਾਨੂੰ ਦੇਤਾ ਅਸੀਂ ਤਾਂ ਮੰਗਿਆ ਨਹੀਂ ਆ ਕਰਕੇ ਪਾਣੀ ਮੁਕਾਇਆ ਜੇ ਤੁਹਾਡੇ ਮਾਡਲ ਨੇ ਮੁਕਾਇਆ ਇਹ ਖੇਤੀ ਦਾ ਮਾਡਲ ਲੈਂਦਾ ਤੁਸੀਂ ਆਪਦਾ ਸਮਾਨ ਵੇਚਣ ਦੀ ਗੱਤ ਕਰਦੇ ਇਸ ਕਰਕੇ ਜਿਹੜਾ ਤੁਸੀਂ ਸਾਡੇ ਤੇ ਥੋਸ ਰਹੇ ਹੋ ਵੀ ਇੰਡਸਟਰੀਆਂ ਦਾ ਵਿਰੋਧ ਕਰਦੇ 22 ਗੱਲਾਂ ਮਿਲ ਲੱਗੀਆਂ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ 5000 ਸੈਲਰ ਹੈ ਪੰਜਾਬ 'ਚ ਕਿਸੇ ਦਾ ਵਿਰੋਧ ਹੋਇਆ ਇੱਕ ਦਰਜਣ ਕਾਟਨ ਮੀਲਾ ਲੱਦੀਆਂ ਪੰਜਾਬ ਚ ਕਿਸੇ ਦਾ ਵਿਰੋਧ ਹੋਇਆ ਜਿਹੜੀਆਂ ਸਾਡੇ ਫਾਇਦੇ ਦੀਆਂ ਮਿਲਾਂ ਨੇ ਜਦੋਂ ਲੱਦੀਆਂ ਨੇ ਅਸੀਂ ਹੱਲ ਕਿਉਂ ਨਹੀਂ ਕਰਾਂਗੇ ਜੇ ਪ੍ਰਾਲੀ ਦਾ ਤੂੰ ਸਹੀ ਹੱਲ ਕੱਢਣ ਵਾਸਤੇ ਕੋਈ ਬਿੱਲ ਲਾਵੇ ਉਹ ਪ੍ਰਦੂਸ਼ਣ ਨਾ ਕਰੇ ਲੋਕਾਂ ਨੂੰ ਤਕਲੀਫ ਨਾ ਹੋਵੇ ਅਸੀਂ ਵਿਰੋਧ ਕਿਉਂ ਕਰਾ ਦੇ ਇਹ ਗੱਲ ਸਮਝਦੇ ਤੁਸੀਂ ਕਾਤੋਂ ਹੁਣ ਇਸ ਨੂੰ ਤੂੰ ਡਾਂਗ ਦੇ ਜੋਰ ਨਾਲ ਦੱਬਣਾ ਚਾਹੁੰਦਾ ਇਹ ਅੰਦੋਲਨ ਨੂੰ ਕਿਸਾਨਾਂ ਨੂੰ ਤੂੰ ਉਥੇ ਬੋਲ ਰਹੇ ਇਹ ਧਰਨੇ ਵੇਚ ਦਿੰਦੇ ਨੇ ਡੰਗਰਾਂ ਦਾ ਪਾਲੀ ਵੀ ਨਹੀਂ ਇਹ ਗੱਲ ਕਹਿੰਦਾ ਪੰਜਾਬ ਦੀ ਸਖਤ ਦੇ ਵਿੱਚ ਕਿਸੇ ਵਿਰੋਧੀ ਨੂੰ ਪੁੱਛ ਲਿਓ ਕਿ ਕਿਸਾਨ ਜਿੱਥੇ ਬੰਦੀਆਂ ਧਰਨਾ ਦੇ ਸੌਦੇ ਕਰਦੀਆਂ ਨੇ ਇਹ ਕਿੱਥੋਂ ਬੋਲਿਆ ਬਾਈ ਇਹ ਬੋਲਿਆ ਇਹ ਜੇ ਜਿਹੜੀ ਬਠਿੰਡੇ ਦੇ ਵਿੱਚ ਭਾਸ਼ਣ ਕੀਤਾ ਉਹਨੇ ਉਹਨੇ ਕਿਹਾ ਵੀ ਇਹ ਧਰਨੇ ਵੇਚਦੇ ਮਰਾਠ ਪਿੰਡਾ ਬਠਿੰਡੇ ਦਾ ਇੱਕ ਬਹੁਤ ਵੱਡਾ ਪਿੰਡ ਉਥੇ ਆਪ ਦੇ ਕਾਗੂ ਨੇ ਸ਼ਿਕਾਇਤ ਕੀਤੀ ਜੇ ਸਾਡੇ ਪਿੰਡ ਦੇ ਵਿੱਚ ਇੱਕ ਇੱਕ ਬੰਦੇ ਤੋਂ 20-20 ਹਜ਼ਾਰ ਰੁਪਈਆ ਏਕੜ ਦਾ ਇਕੱਠਾ ਕਰਕੇ ਕੁਝ ਬੰਦੇ ਲੈ ਗਏ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਦੋਂ ਬੰਦੇ ਨੂੰ ਪੁੱਛਿਆ ਚੈਨਲ ਵਾਲ ਨੇ ਵੀ ਉਹ ਬੰਦੇ ਕੌਣ ਸੀ ਉਹ ਕਹਿੰਦਾ ਜੀ ਅਕਾਲੀਆਂ ਦੇ ਬੰਦੇ ਸੀ ਕੁਸਾਪੜਾਂ ਨਾਲ ਚਲਦੇ ਸੀ ਉਹ 68 ਪਾਰਟੀਆਂ ਦੇ ਬੰਦੇ ਸੀ ਜਦੋਂ ਇੱਕ ਮੀਡੀਆ ਵਾਲ ਨੇ ਸਵਾਲ ਕਰਿਆ ਵੀ ਕੀ ਇਹੋ ਜਿਹੇ ਕਿਸਾਨ ਜਥੇਬੰਦੀਆਂ ਨੇ ਬੰਦੇ ਸੀ ਤਾਂ ਉਹਨਾਂ ਦਾ ਜਵਾਬ ਸੀ ਸਾਰੇ ਦੇ ਸਾਰਿਆਂ ਦਾ ਵੀ ਕਿਸਾਨ ਜੱਥੇਬੰਦੀਆਂ ਵਾਲਾ ਕੋਈ ਬੰਦਾ ਨਹੀਂ ਸੀ ਕੋਈ ਛੋਟਾ ਬੰਦਾ ਧਰਨੇ ਛੋਟੀ ਜਮਾਤ ਦਾ ਬੰਦਾ ਪੈਸਿਆਂ ਦੇ ਕਿੱਲੇ ਦੇ ਕੇ ਪੈਸੇ ਇਕੱਠੇ ਕਰ ਜਾਂਦਾ ਛੋਟੇ ਨੌਕਰ ਸ਼ਾਹਾਂ ਨੂੰ ਪੈਸੇ ਲੈ ਲੈ ਹੁਣੇ ਛੋਟੀ ਅਫਸਰ ਸ਼ਾਹੀ ਉਹ ਪੈਸੇ ਲੈਂਦੀ ਹੈ ਨਾਨੀ ਖਸਮ ਕਰੀ ਦੋਤਾ ਚੱਟੀ ਭਰੇ ਸਜਾ ਸਾਨੂੰ ਤੂੰ ਸਾਬਤ ਕਰ ਦੇ ਤੇ ਕਿਸੇ ਕਿਸਾਨ ਜੱਥੇਬੰਦੀ ਨੇ ਕਦੇ ਧਰਨੇ ਦਾ ਸੌਦਾ ਕੀਤਾ ਹੋਵੇ ਕਿਸੇ ਗੱਲ ਦਾ ਸੌਦਾ ਕੀਤਾ ਹੋਵੇ ਜਾਂ ਤੂੰ ਸਾਬਤ ਕਰ ਦੇ ਤੇਰੀ ਜਮਾਤ ਦਾ ਇੱਕ ਬੰਦਾ ਲੋਕਾਂ ਦੀ ਖਾਤਰ ਜਾਨ ਦੇ ਕੇ ਗਿਆ ਹੋਵੇ ਤੂੰ ਉਹਨਾਂ ਲੋਕਾਂ ਦੀ ਸ਼ਿਕਾਇਤ ਲਾਉਣਾ ਆ ਚੱਕਲੀ ਸ਼ੇਰ ਦਾ ਫਿਰਤੀ ੁਰਕੀ ਕੀਦੀ ਗੋਲੀ ਕੀਦੀ ਜ਼ਮੀਨ ਕਿਸੇ ਹੋਰ ਦੀ ਮਰਿਆ ਫਿਰਤੀ ਸਾਧੂ ਸੂਤਾਂ ਟੂਬਰਾ ਜ਼ਮੀਨ ਅੰਮ੍ਰਿਤਸਰ ਦੇ ਲੋਕਾਂ ਦੀ ਰੋਲਾ ਆਵਾਜ਼ ਕਰਨ ਦੇ ਮਾਲਕੀ ਹੱਕ ਦਾ ਸਰਕਾਰ ਥੋੜੀ ਅਕਾਲੀਆ ਦੀ ਸਰਕਾਰ ਵੀਰ ਸੁਗਲੋਪੋ ਕਦਾ ਦਿਲ ਦਿਹਾੜ ਦੇ ਕਤਲ ਕਰਦਾ ਕੋਈ ਹੈ ਤੇਰੇ ਜਮਾਤ ਦੇ ਵਿੱਚ ਅਜਿਹਾ ਜਾਂ ਬੰਦਾ ਜਿਹੜਾ ਬੇਗਰਜ਼ ਲੋਕਾਂ ਦੀ ਸੇਵਾ ਕਰਦਾ ਹੋਵੇ ਕੋਈ ਹੈ ਰੱਜਿਆ ਪੁੱਜਾ ਤੇਰਾ ਬੰਦਾ ਜਿਹੜਾ ਐਸ਼ ਇਦਰ ਨੂੰ ਲੱਤ ਮਾਰ ਕੇ ਲੋਕਾਂ ਦੀ ਖਾਤਰ ਪੁੰਜੇ ਸੰਦਾ ਹੋਵੇ ਕੋਈ ਹੈ ਤੇਰੇ ਜਮਾਤ ਦੇ ਵਿੱਚ ਅਜਿਹਾ ਜਾਂ ਬੰਦਾ ਜਿਹੜਾ ਲੋਕਾਂ ਦੀ ਖਾਤਰ ਸਖਤ ਤੋਂ ਸਖਤ ਸਜ਼ਾ ਮੰਨ ਚੱਲਣ ਵਾਸਤੇ ਤਿਆਰ ਹੋਵੇ ਇੱਧਰ ਮਰ ਜਾਣ ਦੇ ਇੱਧਰ ਮਰ ਜਾਣਗੇ ਤੈਨੂੰ ਤੇ ਤੂੰ ਸਾਡੇ ਮੁਕਾਬਲੇ ਚ ਨਹੀਂ ਆ ਸਕਦਾ ਕਦੇ ਵੀ ਕਦੇ ਵੀ ਨਹੀਂ ਆ ਸਕਦਾ ਤੈਨੂੰ ਬੋਲਣਾ ਤਾਂ ਆਉਂਦਾ ਨਹੀਂ ਤੈਨੂੰ ਗੱਲ ਕਰਨੀ ਆਉਂਦੀ ਨਹੀਂ ਤੂੰ ਡਿਵੇਟ ਕਰ ਨਹੀਂ ਸਕਦਾ ਜੇ ਤੂੰ ਡਾਂਗ ਚਲਾ ਸਕਦਾ ਚਲਾ ਲਈ ਅਸੀਂ ਤੇਰੀ ਡਾਂਗ ਚਲਾਣ ਦੇ ਵਾਸਤੇ ਵੀ ਤਿਆਰ ਆ ਤੇ ਡਾਂਗ ਦਾ ਜਵਾਬ ਦੇਣ ਦੇ ਵਾਸਤੇ ਵੀ ਤਿਆਰ ਆ ਤੇਰੇ ਵਾਸਤੇ ਐਨੀ ਵਾਧੂ ਹੈ ਧੰਨਵਾਦ